ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਆ ਸਾਰੇ ਤੁਸੀਂ ਤੰਦਰੁਸਤ ਹੋਵੋਗੇ। ਤੇ ਲਓ, ਮੈਂ ਤੰਦਰੁਸਤੀ ਦਾ ਹੀ ਨੁਕਤਾ ਲੈ ਕੇ ਫੇਰ ਤੁਹਾਡੇ ਕੋਲੇ ਅੱਜ ਹਾਜ਼ਰ ਹਾਂ। ਤੇ ਨਾਲੇ ਹੱਸਣ ਹਸਾਉਣ ਵਾਲਾ ਲੋਕ ਗੀਤ, ਸਿੱਠਣੀ ਜਿਹਨੂੰ ਕਹਿੰਦੇ ਨੇ, ਤੇ ਹਾਸਾ ਮਖੌਲ ਆ ਇਹਦੇ ਵਿੱਚ, ਹੈ ਨਾ। ਆਪਾਂ ਇੱਕ ਦੂਜੇ ਨੂੰ ਵਿਆਹਾਂ 'ਚ ਜਿਵੇਂ ਕਰਦੇ ਹਾਂ, ਇਹਦੇ ਇਹਦੇ ਬਿਨਾਂ ਤਾਂ ਲੋਕ ਗੀਤ ਵੀ ਨਹੀਂ ਵਧੀਆ ਜੇ ਇਕੱਲੇ ਉਹੀ ਗਾਈ ਚੱਲੀਏ, ਹੈ ਨਾ। ਤੇ ਅੱਜ ਮੈਨੂੰ ਕਿਸੇ ਭੈਣ ਨੇ ਕਿਹਾ ਵੀ ਸਾਨੂੰ ਕੋਈ ਸਿੱਠਣੀ, ਮੈਂ ਕਿਹਾ ਵੀ ਚਲੋ ਕੋਈ ਸੁਣਾਉਂਦੇ ਹਾਂ ਤੁਹਾਨੂੰ ਸਿੱਠਣੀ ਵੀ ਅੱਜ। ਤੇ ਲਓ, ਉਹਦੀ ਵੀ ਸਿਫਾਰਿਸ਼ ਪੂਰੀ ਕਰਦੇ ਹਾਂ। ਤੇ ਨਹੀਂ ਤਾਂ ਮੈਂ ਅੱਜ ਗੀਤ ਹੋਰ ਲੈ ਕੇ ਆਈ ਸੀ, ਫਿਰ ਹੁਣ ਸਾਨੂੰ ਕਹਿੰਦੇ ਸਿੱਠਣੀ ਜ਼ਰੂਰ ਸੁਣਾਓ। ਤੇ ਲਓ, ਤੁਸੀਂ ਪਹਿਲਾਂ ਸਿੱਠਣੀ ਤੇ ਫਿਰ ਆਪਾਂ ਨੁਕਤਾ। ਉਹ ਨਾ ਕਈ ਵਾਰੀ ਜਵਾਕ ਲਿਖਦੇ ਨਹੀਂ, ਕਹਿੰਦੇ ਤੁਸੀਂ ਪਹਿਲਾਂ ਨੁਕਤੇ ਦਾ ਨਾਮ ਲਿਖ ਦਿਆ ਕਰੋ। ਮੈਂ ਹੁਣ ਤੁਹਾਨੂੰ ਪਹਿਲਾਂ ਦੱਸਤਾ ਬਈ ਅੱਡੀ ਤੋਂ ਲੈ ਕੇ ਚੋਟੀ ਤੱਕ ਕਿਤੇ ਵੀ ਸਰੀਰ 'ਚ ਦਰਦ ਹੈ, ਉਹ ਨੁਕਤਾ ਪਾਉਂਗੀ, ਹਰ ਹਾਲਤ ਉਹ ਸੌ ਪਰਸੈਂਟ ਸਹੀ ਉਹ ਰਹੂਗਾ ਜਦੋਂ ਜੇ ਤੁਸੀਂ ਉਹਦੀ ਵਰਤੋਂ ਕਰੋਗੇ। ਉਹ ਪਤਾ ਕੀ ਹੈ ਵੀ ਇੱਕ ਤਾਂ ਆਪਣੇ ਖਾਣ ਪੀਣ ਨਾਲ ਦਰਦ ਹੋਣ ਲੱਗ ਜਾਂਦਾ, ਊਂ ਜਿਵੇਂ ਹੁਣ ਥਕਾਵਟ ਹੈ, ਹੈ ਨਾ, ਕੋਈ ਕਹਿੰਦਾ ਮੇਰੀ ਬਾਂਹ ਦੁਖਦੀ ਆ, ਕੋਈ ਕਹਿੰਦਾ ਮੇਰਾ ਵੀ ਪਹਿਲਾਂ ਹੀ ਮੇਰਾ ਪਾਇਆ ਹੋਇਆ, ਹੈ ਨਾ। ਉਹ ਅੱਜ ਫੇਰ ਰਿਪੀਟ ਕਰਦੀ ਹਾਂ। ਤੇ ਲਓ, ਤੁਸੀਂ ਪਹਿਲਾਂ ਮਾਣੋ ਇਸ ਸਿੱਠਣੀ ਦਾ ਆਨੰਦ। ਤੇ ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ, ਮਾਣੋ ਇਸ ਸਿੱਠਣੀ ਦਾ ਆਨੰਦ। ਟੋਬਾ ਪਾਣੀ ਦਾ ਭਰਿਆ ਨੀ, ਟੋਬਾ ਪਾਣੀ ਦਾ ਭਰਿਆ ਨੀ, ਟੋਬਾ ਪਾਣੀ ਦਾ ਭਰਿਆ। ਬਿਛੁਆ ਕੇਹੜੀ ਦੇ ਲੜਿਆ ਨੀ, ਬਿਛੁਆ ਕੇਹੜੀ ਦੇ ਲੜਿਆ ਨੀ, ਬਿਛੁਆ ਕੇਹੜੀ ਦੇ ਲੜਿਆ। ਬਿਛੁਆ ਚਿੰਤੋ ਦੇ ਲੜਿਆ ਨੀ, ਬਿਛੁਆ ਚਿੰਤੋ ਦੇ ਲੜਿਆ ਨੀ, ਬਿਛੁਆ ਚਿੰਤੋ ਦੇ ਲੜਿਆ। ਥੌਲਾ ਕੀਹਦੇ ਤੋਂ ਕਰਾਈਏ ਨੀ, ਥੌਲਾ ਕੀਹਦੇ ਤੋਂ ਕਰਾਈਏ ਨੀ, ਥੌਲਾ ਕੀਹਦੇ ਤੋਂ ਕਰਾਈਏ। ਥੌਲਾ ਕਾਕੇ ਤੋਂ ਕਰਾਈਏ ਨੀ, ਥੌਲਾ ਕਾਕੇ ਤੋਂ ਕਰਾਈਏ ਨੀ, ਥੌਲਾ ਕਾਕੇ ਤੋਂ ਕਰਾਈਏ। ਫਾਇਦਾ ਕੀਹਦੇ ਤੋਂ ਹੋਊ ਨੀ, ਫਾਇਦਾ ਕੀਹਦੇ ਤੋਂ ਹੋਊ ਨੀ, ਫਾਇਦਾ ਕੀਹਦੇ ਤੋਂ ਹੋਊ? ਫਾਇਦਾ ਦੇਸੇ ਤੋਂ ਹੋਊ ਨੀ, ਫਾਇਦਾ ਦੇਸੇ ਤੋਂ ਹੋਊ ਨੀ, ਫਾਇਦਾ ਦੇਸੇ ਤੋਂ ਹੋਊ। ਟੋਬਾ ਪਾਣੀ ਦਾ ਭਰਿਆ ਨੀ, ਟੋਬਾ ਪਾਣੀ ਦਾ ਭਰਿਆ ਨੀ, ਟੋਬਾ ਪਾਣੀ ਦਾ ਭਰਿਆ। ਬਿਛੁਆ ਕੇਹੜੀ ਦੇ ਲੜਿਆ ਨੀ, ਬਿਛੁਆ ਕੇਹੜੀ ਦੇ ਲੜਿਆ ਨੀ, ਬਿਛੁਆ ਕੇਹੜੀ ਦੇ ਲੜਿਆ। ਬਿਛੁਆ ਭਜਨੋਂ ਦੇ ਲੜਿਆ ਨੀ, ਬਿਛੁਆ ਭਜਨੋਂ ਦੇ ਲੜਿਆ ਨੀ, ਬਿਛੁਆ ਭਜਨੋਂ ਦੇ ਲੜਿਆ। ਥੌਲਾ ਕੀਹਦੇ ਤੋਂ ਕਰਾਈਏ ਨੀ, ਥੌਲਾ ਕੀਹਦੇ ਤੋਂ ਕਰਾਈਏ ਨੀ, ਥੌਲਾ ਕੀਹਦੇ ਤੋਂ ਕਰਾਈਏ? ਥੌਲਾ ਤੋਤੇ ਤੋਂ ਕਰਾਈਏ ਨੀ, ਥੌਲਾ ਤੋਤੇ ਤੋਂ ਕਰਾਈਏ ਨੀ, ਥੌਲਾ ਤੋਤੇ ਤੋਂ ਕਰਾਈਏ। ਫਾਇਦਾ ਕੀਹਦੇ ਤੋਂ ਹੋਊ ਨੀ, ਫਾਇਦਾ ਕੀਹਦੇ ਤੋਂ ਹੋਊ ਨੀ, ਫਾਇਦਾ ਕੀਹਦੇ ਤੋਂ ਹੋਊ? ਫਾਇਦਾ ਕਾਟੂ ਤੋਂ ਹੋਊ ਨੀ, ਫਾਇਦਾ ਕਾਟੂ ਤੋਂ ਹੋਊ ਨੀ, ਫਾਇਦਾ ਕਾਟੂ ਤੋਂ ਹੋਊ। ਟੋਬਾ ਪਾਣੀ ਦਾ ਭਰਿਆ ਨੀ, ਟੋਬਾ ਪਾਣੀ ਦਾ ਭਰਿਆ ਨੀ, ਟੋਬਾ ਪਾਣੀ ਦਾ ਭਰਿਆ। ਬਿਛੁਆ ਕੇਹੜੀ ਦੇ ਲੜਿਆ ਨੀ, ਬਿਛੁਆ ਕੇਹੜੀ ਦੇ ਲੜਿਆ ਨੀ, ਬਿਛੁਆ ਕੇਹੜੀ ਦੇ ਲੜਿਆ।
ਬਿਛੁਆ ਨਛੱਤਰੋ ਦੇ ਲੜਿਆ ਨੀ, ਬਿਛੁਆ ਨਛੱਤਰੋ ਦੇ ਲੜਿਆ ਨੀ, ਬਿਛੁਆ ਨਛੱਤਰੋ ਦੇ ਲੜਿਆ। ਥੌਲਾ ਕੀਹਦੇ ਤੋਂ ਕਰਾਈਏ ਨੀ, ਥੌਲਾ ਕੀਹਦੇ ਤੋਂ ਕਰਾਈਏ ਨੀ, ਥੌਲਾ ਕੀਹਦੇ ਤੋਂ ਕਰਾਈਏ। ਥੌਲਾ ਜੋਗੇ ਤੋਂ ਕਰਾਈਏ ਨੀ, ਥੌਲਾ ਜੋਗੇ ਤੋਂ ਕਰਾਈਏ ਨੀ, ਥੌਲਾ ਜੋਗੇ ਤੋਂ ਕਰਾਈਏ। ਫਾਇਦਾ ਕੀਹਦੇ ਤੋਂ ਹੋਊ ਨੀ, ਫਾਇਦਾ ਕੀਹਦੇ ਤੋਂ ਹੋਊ ਨੀ, ਫਾਇਦਾ ਕੀਹਦੇ ਤੋਂ ਹੋਊ। ਫਾਇਦਾ ਮਾੜੂ ਤੋਂ ਹੋਊ ਨੀ, ਫਾਇਦਾ ਮਾੜੂ ਤੋਂ ਹੋਊ ਨੀ, ਫਾਇਦਾ ਮਾੜੂ ਤੋਂ ਹੋਊ। ਲਓ ਜੀ, ਸਾਡੀ ਸਿੱਠਣੀ ਹੋਈ ਪੂਰੀ। ਹਾਂ, ਉਮੀਦ ਆ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਬਈ ਬਈ ਮੈਂ ਤਾਂ ਕਹਿੰਦੀ ਹਾਂ ਵਧੀਆ ਹੀ ਕਿਹਾ ਕਰੋ, ਸਾਥੋਂ ਜਿਹਾ ਜਿਹਾ ਗਾਇਆ ਜਾਂਦਾ। ਮੈਂ ਤਾਂ ਤੁਹਾਡੀ ਇੱਛਾ ਪੂਰੀ ਕਰਦੀ ਰਹਿੰਦੀ ਹਾਂ, ਅਤੇ ਤੁਸੀਂ ਵਧੀਆ ਲਿਖਿਆ ਕਰੋ, ਵਧੀਆ ਕਮੈਂਟ ਲਿਖਿਆ ਕਰੋ, ਹੈ ਨਾ। ਅਤੇ ਲਓ ਹੁਣ ਤੁਹਾਨੂੰ ਆਪਾਂ ਜੋ ਨੁਕਤੇ ਵੱਲ, ਅਤੇ ਨੁਕਤਾ ਜਿਹੜਾ ਹੈਗਾ ਆਪਾਂ ਮੈਂ ਤੁਹਾਨੂੰ ਦੱਸਿਆ ਬਈ ਅੱਡੀ ਤੋਂ ਚੋਟੀ ਤੱਕ ਕਿਸੇ ਦੇ ਦਰਦ ਹੈ, ਸਮਝੇ, ਉਹ ਹਰ ਹਾਲਤ ਠੀਕ ਹੋਊਗਾ। ਕੀ ਲੈਣਾ ਉਹਦੇ ਵਿੱਚ, ਇੱਥੇ ਇੱਥੇ ਲੱਗ ਗਿਆ, ਧਰ ਕੇ ਭੁੱਲ ਗਈ ਹੁਣ, ਇੱਥੇ ਰੱਖਿਆ ਸੀ ਮੈਂ, ਕੱਢ ਕੇ ਰੱਖਿਆ ਸੀ। ਇਹਨੂੰ ਮਾੜਾ ਜਿਹਾ ਜੇ ਤਾਂ ਬੰਦ ਕਰਨਾ ਤਾਂ ਹੋ ਜੂ। ਲੈ ਵੀ ਇੰਨੇ ਤੁਸੀਂ ਫਿਰ ਅੱਛਾ ਅੱਡੀ ਤੋਂ ਸੁਣ ਲਓ, ਕਾਗਜ਼ਾਂ 'ਚ ਰੁਲ ਗਿਆ, ਲਿਖ ਕੇ ਲਈ ਸੀ। ਅਤੇ ਅੱਡੀ ਤੋਂ ਚੋਟੀ ਤੱਕ ਕਹਿੰਦੇ ਕਿਤੇ ਵੀ ਦਰਦ ਹੈ, ਪਹਿਲਾਂ ਵੀ ਮੇਰਾ ਪਾਇਆ ਹੋਇਆ, ਅਤੇ ਲਓ ਇਹਦੀ ਵਰਤੋਂ ਜ਼ਰੂਰ ਕਰਿਓ ਜਿਹਨੂੰ ਕਿਸੇ ਨੂੰ ਤਕਲੀਫ ਹੈ। ਅਜਵਾਇਣ ਦੋ ਸੌ ਗ੍ਰਾਮ, ਜੀਰਾ ਸੌ ਗ੍ਰਾਮ, ਸੌਂਫ ਪੰਜਾਹ ਗ੍ਰਾਮ ਅਤੇ ਛੋਟੀ ਇਲਾਇਚੀ ਦੇ ਦਾਣੇ ਕੱਢਣੇ ਉਹਨੇ ਪੱਚੀ ਗ੍ਰਾਮ। ਇਹ ਤਿੰਨ ਸੌ ਪਝੱਤਰ ਗ੍ਰਾਮ ਹੋ ਗਏ ਸਾਰਾ ਵਾਰ ਹੈ। ਅਤੇ ਜੀਰਾ ਅਤੇ ਅਜਵਾਇਣ ਤਾਂ ਤਵੇ 'ਤੇ ਭੁੰਨ ਲਓ ਥੋੜ੍ਹੀ ਜਿਹੀ, ਹੈ ਨਾ, ਰੋਸਟ ਕਰ ਲਈ। ਫਿਰ ਇਹਨਾਂ ਚਾਰਾਂ ਚੀਜ਼ਾਂ ਦਾ ਨਾ ਆਪਾਂ ਉਹ ਬਣਾ ਲਓ ਪਾਊਡਰ।
ਬਸ ਫਿਰ ਰਾਤ ਨੂੰ ਅੱਧਾ ਚਮਚਾ ਕੋਸੇ ਪਾਣੀ ਨਾਲ ਲਓ। ਕਿਤੇ ਵੀ ਸਰੀਰ 'ਚ ਤੁਹਾਡੇ ਮੋਢੇ ਗੋਡੇ ਕਿਤੇ ਵੀ ਦਰਦ ਹੈਗਾ, ਥਕਾਵਟ ਲੱਗਦੀ ਹੈ, ਹੈ ਨਾ, ਤਾਂ ਤੁਸੀਂ ਇਹ ਅੱਧਾ ਚਮਚਾ ਲਓ, ਹਰ ਹਾਲਤ ਲੈਂਦੇ ਰਹੋ ਰੋਜ਼, ਹਰ ਹਾਲਤ ਤੰਦਰੁਸਤੀ ਹੋਊਗੀ। ਇਹ ਚੈਲੰਜ ਹੈ, ਹਰ ਹਾਲਤ ਠੀਕ ਹੋਊਗਾ। ਅਤੇ ਇਸ ਨੁਕਤੇ ਦਾ ਮਾਣੋ ਆਨੰਦ ਅਤੇ ਜ਼ਰੂਰ ਦੱਸਿਆ ਕਰੋ ਵੀ ਜਿਹਨੇ ਇਹ ਵਰਤ ਲਿਆ ਬਈ ਕਿਵੇਂ ਤੁਹਾਨੂੰ ਕਿੰਨਾ ਕੁ ਆਰਾਮ ਆਇਆ। ਫਿਰ ਉਹ 'ਤੇ ਕਮੈਂਟ ਲਿਖ ਦਿਆ ਕਰੋ, ਫਿਰ ਹੋਰ ਭੈਣ ਭਾਈ ਪੜ੍ਹ ਲੈਂਦਾ। ਦੇਖੋ, ਕਰਨਾ ਨਾ ਕਰਨਾ ਤੁਹਾਡੀ ਮਰਜ਼ੀ, ਮੈਂ ਤਾਂ ਇਹ ਹੋਕਾ ਦੇਣਾ ਹੀ ਦੇਣਾ ਹੈ ਨਾ। ਤੁਹਾਨੂੰ ਘਰ ਬੈਠਿਆਂ ਨੂੰ ਮਿਲ ਜਾਂਦਾ ਅਤੇ ਜ਼ਰੂਰ ਤੁਸੀਂ ਇਹ ਕਰਕੇ ਦੇਖਿਓ। ਅਤੇ ਲਓ, ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।